ਪਲਾਸਟਿਕ ਲਫਾਫਿਆਂ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਵੱਲੋਂ 5 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ, ਜਿਸ ਦੇ ਤਹਿਤ ਅੱਜ ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪੁਆਇੰਟਾਂ ਤੇ ਅਤੇ ਪਾਰਕਾਂ ਵਿੱਚ ਪਲਾਸਟਿਕ ਲਫਾਫਿਆਂ ਨੂੰ ਸਫਾਈ ਕਰਕੇ ਖਤਮ ਕੀਤਾ ਗਿਆ। ਇਸ ਤਰ੍ਹਾਂ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਈਓ ਜਤਿੰਦਰ ਮਹਾਜਨ ਵੱਲੋਂ ਆਪਣੀ ਟੀਮ ਨਾਲ ਦੁਕਾਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਅੰਮ੍ਰਿਤਸਰ ਟਰਾਂਸਪੋਰਟ ਦੀ ਗੱਡੀ ਵਿੱਚੋਂ ਮੌਕੇ ਤੇ ਕਰੀਬ 2 ਕਵਿੰਟਲ ਪਲਾਸਟਿਕ ਲਫਾਫੇ ਕਬਜ਼ੇ ਵਿੱਚ ਲਏ ਹਨ। ਉੱਥੇ ਈਓ ਜਤਿੰਦਰ ਮਹਾਜਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦੀਆਂ ਹਿਦਾਇਤਾਂ ਅਨੁਸਾਰ 10 ਫਰਵਰੀ ਤੱਕ ਲਗਾਤਾਰ ਦੁਕਾਨਾਂ ਦੀ ਚੈਕਿੰਗ ਕੀਤੀ ਜਾਵੇਗੀ। ਚੈਕਿੰਗ ਦੌਰਾਨ ਫੜੇ ਗਏ ਕਰੀਬ 2 ਕਵਿੰਟਲ ਪਲਾਸਟਿਕ ਲਫਾਫੇ ਨਗਰ ਕੌਂਸਲ ਡੇਰਾ ਬਾਬਾ ਨਾਨਕ ਵਿਖੇ ਨਸ਼ਟ ਕੀਤੇ ਗਏ। ਉਨ੍ਹਾਂ ਕਿਹਾ ਕਿ ਜਿਸ ਦੁਕਾਨਦਾਰ ਕੋਲੋਂ ਪਲਾਸਟਿਕ ਲਫਾਫੇ ਫੜੇ ਗਏ, ਉਨ੍ਹਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਡੇਰਾ ਬਾਬਾ ਨਾਨਕ ਦੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਪਲਾਸਟਿਕ ਲਫਾਫਿਆਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਮੌਕੇ ਈਓ ਜਤਿੰਦਰ ਮਹਾਜਨ, ਐਸਓ ਮਨਪ੍ਰੀਤ ਸਿੰਘ ਬੰਦੇਸ਼ਾ, ਜਗਦੀਪ ਕੁਮਾਰ, ਬਲਜਿੰਦਰ ਸਿੰਘ, ਟਹਿਲ ਸਿੰਘ, ਪੈਮਨਾਥ ਆਦਿ ਹਾਜ਼ਰ ਸਨ।
ਬਾਰੇ ਕੀ ਕਹਿਣਾ ਚਾਹੁੰਦੇ?
ਇਹ ਪੰਜਾਬ ਸਰਕਾਰ ਵੱਲੋਂ ਮਿਤੀ 5 ਫਰਵਰੀ ਤੋਂ ਲੈ ਕੇ 10 ਫਰਵਰੀ ਤੱਕ ਇੱਕ ਸਪੈਸ਼ਲ ਕੈਂਪ ਲਗਾਇਆ ਗਿਆ ਹੈ, ਜਿਸ 'ਚ ਆਪਾਂ ਡੇਲੀ ਰੋਜ਼ਾਨਾ ਆਪਣੇ ਪਲਾਸਟਿਕ ਦੇ ਜਿਹੜੇ ਉਹ ਕਲੈਕਸ਼ਨ ਜੋ ਵੀ ਹੈਗੀ ਉਹ ਫੜਨੀ ਹੈਗੀ ਆ। ਆਪਾਂ ਜਿਹੜੇ ਕੱਲ੍ਹ 5 ਤਰੀਕ ਨੂੰ ਆਪਾਂ ਪਾਰਕ ਵਿੱਚ ਜਿਹੜੇ ਹੈਗੇ ਪਲਾਸਟਿਕ ਸਾਰਾ ਰਿਮੂਵ ਕੀਤਾ ਹੈ। ਅੱਜ ਇਹ ਬਾਜ਼ਾਰ 'ਚ ਰੇਡ ਮਾਰੀ ਆ, ਜਿਹਦੇ ਵਿੱਚ ਸਾਨੂੰ ਟਰੱਕ ਯੂਨੀਅਨ ਦੀ ਜਿਹੜੀ ਗੱਡੀ ਹੈਗੀ, ਉਹਦੇ ਵਿੱਚ ਇਹ ਲਿਫਾਫੇ 2 ਕੁਇੰਟਲ ਮਿਲੇ ਆ। ਇਹ ਜਿਹੜੇ ਨਗਰ ਕੌਂਸਲ ਤੋਂ ਇਹਦੀ ਡਿਟੇਲ ਜਿਹੜੀ ਹੈ ਚੰਡੀਗੜ੍ਹ ਆਪਣੇ ਦਫ਼ਤਰ ਨੂੰ ਜਾਣੀ ਹੈਗੀ ਹੈ, ਇਸ ਲਈ ਇਹ ਸਾਰਾ ਕੰਮ ਜਿਹੜਾ ਸਰਕਾਰ ਦੇ ਦੁਆਰਾ ਹੀ ਕੀਤਾ ਜਾ ਰਿਹਾ।
ਸਾਰੇ ਟਰੱਕ ਦੇ ਵਿੱਚ ਹੀ ਫੜੇ ਜਾ ਰਹੇ, ਦੁਕਾਨਾਂ ਤੇ ਵੀ ਛਾਪੇਮਾਰੀ ਕੀਤੀ ਜਾ ਰਹੀ?
ਦੁਕਾਨਾਂ ਤੇ ਵੀ ਛਾਪੇ ਹੋਣਗੇ, 10 ਦਿਨ ਦਾ ਲਗਾਤਾਰ ਰੇਡ ਹੋਏਗੀ ਤੇ ਡੇਲੀ ਡੇਲੀ ਜਿਹੜੀ ਤੁਹਾਨੂੰ ਡੇਲੀ ਖਬਰ ਦੇ ਦਿੱਤੀ ਜਾਏਗੀ।
ਹੁਣ ਤੱਕ ਦੁਕਾਨਾਂ ਤੋਂ ਕੋਈ ਬਰਾਮਦ ਹੋਇਆ ਜੀ?
ਹਾਂਜੀ, ਕਾਫੀ ਪਹਿਲੇ ਵੀ ਹੋਈ ਸੀ, 1.5 ਕੁਇੰਟਲ ਸਾਰੇ ਡਿਸਟਰੋਏ ਕਰਤਾ ਜੀ।
ਸਰ, ਜਿਵੇਂ ਚੋਲੇ ਦਾ ਮੇਲਾ ਆ ਰਿਹਾ, ਇਹਦੇ ਵਿੱਚ ਪਲਾਸਟਿਕ ਦੀ ਵਰਤੋਂ ਹੋਵੇਗੀ?
ਨਹੀਂ, ਬਿਲਕੁਲ ਨਹੀਂ ਹੋਵੇਗੀ।
ਇਹ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਕਿ ਪਲਾਸਟਿਕ ਦੀ ਵਰਤੋਂ ਨਾ ਕਰਨ, ਜੋ ਸਰਕਾਰ ਵੱਲੋਂ ਪਲਾਸਟਿਕ ਦੇ ਜੋ ਵੀ ਅੱਗੇ ਮਿੱਥੇ ਹੈਗੇ ਆ, ਉਹਦੇ ਮੁਤਾਬਕ ਹੀ ਸਾਰਾ ਲਿਆਉਣ, ਤਾਂ ਕਿ ਜੋ ਸ਼ਹਿਰ ਵਿੱਚ ਕੋਈ ਵੀ ਪੋਲਿਊਸ਼ਨ ਜੋ ਵੀ ਲਾਈਨ ਸਾਰਾ ਕੁਝ ਹੋਏ, ਤਾਂ ਕਿ ਸੀਵਰੇਜ ਸੂਵਰੇਜ ਕੋਈ ਵੀ ਬਲਾਕ ਨਾ ਹੋਵੇ। ਉਹ ਠੀਕ ਚੱਲ ਰਿਹਾ, ਸਫਾਈ ਡੇਲੀ ਹੋ ਰਹੀ ਹੈ। ਬਾਕੀ ਸ਼ਹਿਰ ਦੇ ਵਿੱਚ ਜਿੰਨੇ ਵੀ ਇੱਟਾਂ ਪੁੱਟਾਂ ਹੈਗੀਆਂ ਤੇ ਗਿੱਲਾ ਕੂੜਾ, ਸੁੱਕਾ ਕੂੜਾ ਡੇਲੀ ਪਾਇਆ ਜਾਂਦਾ। ਜਿਹੜੇ ਪਲਾਸਟਿਕ ਦੇ ਲਿਫਾਫੇ ਪੁਰਾਣੇ ਪਏ ਆ, ਉਹਦੀ ਬੇਲਾਂ ਬਣਾ ਕੇ ਸਰਕਾਰ ਨੂੰ ਭੇਜੀ ਜਾ ਰਹੀਆਂ, ਉਹਦੀ ਸਾਨੂੰ 2 ਰੁਪਏ ਕੁਇੰਟਲ ਦੇ ਹਿਸਾਬ ਨਾਲ ਪੈਸੇ ਰਿਸੀਵ ਹੋ ਰਹੇ।
ਧੰਨਵਾਦ।
ਮੂਲ ਰਾਜ ਪੱਟੀ, Divya Punjab TV, ਡੇਰਾ ਬਾਬਾ ਨਾਨਕ।